ਮੇਰਾ ਨਾਮ ਜਸਕੀਰਤ ਸਿੰਘ ਹੈ ਜੀ, ਮੈਂ ਪਬਲਿਕ ਐਕਸ਼ਨ ਕਮੇਟੀ ਮੱਤੇਵਾੜਾ ਤੋਂ ਆ ਆ ਸਾਡੀ ਸਾਰੀ ਪੀਏਸੀ ਦੀ ਟੀਮ ਹੈ ਤੇ ਅੱਜ ਦੀ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਗਈ ਸੀ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਜਿਹੜੇ ਲੁਧਿਆਣੇ ਦੀ ਡਾਈਂਗ ਇੰਡਸਟਰੀ ਦੇ ਤਿੰਨ ਸੀਈਟੀਪੀ ਹੈਗੇ ਹੈ, ਉਹਨਾਂ ਦੇ ਅਗੇਂਸਟ ਕੇਸ ਚੱਲ ਰਹੇ ਹੈ। ਉਹਨਾਂ ਨੂੰ ਬੰਦ ਕਰਨ ਦੇ ਆਰਡਰ ਜਿਹੜੇ ਆ ਅੱਠ ਮਹੀਨੇ ਪਹਿਲੇ ਦੇ ਹੋਏ ਹੋਏ ਹੈ, ਉਹ ਬੰਦ ਨਹੀਂ ਕਰ ਰਹੇ। ਉਸ ਤੋਂ ਬਾਅਦ NGT ਨੇ ਚਾਰ ਨਵੰਬਰ ਦੋ ਹਜ਼ਾਰ ਚੌਵੀ ਨੂੰ ਆਰਡਰ ਕੀਤਾ ਸੀ ਕਿ ਬੰਦ ਕਰ ਦਿੱਤੇ ਜਾਣ, ਕਿਉਂਕਿ ਗੈਰ ਕਾਨੂੰਨੀ ਨੇ, ਉਹ ਆਪਣੀ ਐਨਵਾਇਰਮੈਂਟ ਕਲੀਅਰੈਂਸ ਦੀਆਂ ਕੰਡੀਸ਼ਨਾਂ ਜਿਹੜੀਆਂ ਫੋਲੋ ਨਹੀਂ ਕਰ ਰਹੇ। ਉਹ ਆਰਡਰ ਵੀ ਪੰਜਾਬ ਸਰਕਾਰ ਨੇ ਜਾਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਨਹੀਂ ਮੰਨੇ, ਨਾ ਹੀ ਸੀਟੀਪੀ ਵਾਲਿਆਂ ਨੇ ਮੰਨੇ। ਤਿੰਨ ਚਾਰ ਹੀਅਰਿੰਗ ਹੋ ਚੁੱਕੀਆਂ ਉਸ ਤੋਂ ਬਾਅਦ, ਤੇ ਅਸੀਂ ਫਿਰ ਅਖੀਰ ਕੰਟੈਂਪਟ ਆਫ ਕੋਰਟ ਪਟੀਸ਼ਨ ਵੀ, ਜਿਹੜੀ ਕੋਰਟ ਦੀ ਆਪਾਂ ਕਹਿੰਦੇ ਹਾਂ ਕਿ ਅਵਮਾਨਨਾ ਜਿਹੜੀ ਹੈ ਇਹਨਾਂ ਨੇ ਕੀਤੀ ਹੈ, ਉਹਦੇ ਵਾਸਤੇ ਅਸੀਂ ਕੋਰਟ ਦੇ ਵਿੱਚ ਇੱਕ ਵੱਖਰੀ ਜਿਹੜੀ ਹੈ ਐਪਲੀਕੇਸ਼ਨ ਦਾਇਰ ਕੀਤੀ ਹੈ। ਉਹ ਐਕਸੈਪਟ ਹੋ ਗਈ ਹੈ, ਉਹਦਾ ਕੇਸ ਨੰਬਰ ਲੱਗ ਗਿਆ ਤੇ ਉਹਦਾ ਮਕਸਦ ਇਹ ਹੈ ਕਿ ਜਿਹੜੀ ਬਿਲਕੁਲ ਹੀ ਬਰੇਜ਼ਨ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਇਹ ਕੋਰਟ ਦੀ ਨਹੀਂ ਮੰਨ ਰਹੇ ਆਰਡਰ ਨੂੰ, ਇਹਨਾਂ ਦਾ ਉਹਦੇ ਵਿੱਚ ਪ੍ਰੋਵੀਜ਼ਨ ਹੈ ਕਿ ਤਿੰਨ ਸਾਲ ਤੱਕ ਜੇਲ੍ਹ ਜਾਂ ਦਸ ਕਰੋੜ ਤੱਕ ਦਾ ਫਾਈਨ ਜਿਹੜਾ ਹੋ ਸਕਦਾ। ਤੇ ਸਾਡਾ ਕਹਿਣਾ ਇਹ ਹੈ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਪੂਰੀ ਮਿਲੀ ਭੁਗਤ ਕਰ ਰਿਹਾ ਹੈ ਇੰਡਸਟਰੀ ਦੇ ਨਾਲ, ਔਰ ਇੰਡਸਟਰੀ ਐਂ ਬਿਹੇਵ ਕਰ ਰਹੀ ਹੈ ਜਿਵੇਂ ਕੋਈ ਮਾਫੀਆ ਹੁੰਦਾ ਹੈ। ਤੇ ਇਹ ਰਲ ਕੇ ਜਿਹੜਾ ਹੈ ਬਹੁਤ ਵੱਡਾ ਘਾਣ ਜਿਹੜਾ ਬੁੱਢੇ ਦਰਿਆ ਦਾ ਵੀ ਕਰ ਰਹੇ ਹੈ, ਸਤਲੁਜ ਦਾ ਵੀ ਕਰ ਰਹੇ ਹੈ ਔਰ ਇਹਦਾ ਪਾਣੀ ਪੀਣ ਵਾਲੇ ਲੋਕਾਂ ਦਾ ਵੀ ਕਰ ਰਹੇ ਹੈ। ਇਸ ਕਰਕੇ ਜਿਹੜੇ ਸਖਤ ਕਾਰਵਾਈ ਕਰਨੀ ਬੜੀ ਜ਼ਰੂਰੀ ਸੀ, ਉਹਦੇ ਤਹਿਤ ਅਸੀਂ ਜਿਹੜੀ ਅੱਜ ਕੰਟੈਂਪਟ ਆਫ ਕੋਰਟ ਪਟੀਸ਼ਨ ਜਿਹੜੀ ਹੈ ਫਾਈਲ ਕੀਤੀ ਹੈ।
ਮੇਰਾ ਨਾਮ ਕੁਲਦੀਪ ਸਿੰਘ ਖਹਿਰਾ ਹੈਗਾ ਜੀ, ਪਬਲਿਕ ਐਕਸ਼ਨ ਕਮੇਟੀ ਤੋਂ। ਅੱਜ ਅਸੀਂ ਜਿਸ ਸਟੇਜ ਤੇ ਪਬਲਿਕ ਐਕਸ਼ਨ ਕਮੇਟੀ ਪਹੁੰਚ ਰਹੀ ਹੈ, ਇਸ ਗੱਲ ਨੂੰ ਹੈਰਾਨ ਆ ਕਿ ਜਿਹੜੀ ਆਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀਗੀ, ਪੋਲਿਊਸ਼ਨ ਔਰ ਜਿਹੜੇ ਬਾਕੀ ਅਲਾਮਤਾਂ ਹੈਗੀਆਂ ਨੇ ਸਮਾਜ ਦੇ ਵਿੱਚ ਜਿਹੜੀ ਲੋਕ ਵਿਰੋਧੀ ਨੇ, ਉਹਨਾਂ ਦੇ ਅਗੇਂਸਟ ਇੱਕ ਮੁਹਿੰਮ ਦੇ ਤੌਰ ਤੇ ਆਈ ਸੀ। ਤਿੰਨ ਸਾਲ ਹੋ ਗਏ ਨੇ ਬੁੱਢੇ ਦਰਿਆ ਦੀ ਪ੍ਰਦੂਸ਼ਣ ਹੁੰਦੇ ਨੂੰ, ਔਰ ਇੱਕ ਸਾਲ ਹੋ ਗਏ NGT ਦੇ ਵੱਲੋਂ ਵਾਰ-ਵਾਰ ਆਰਡਰ ਕੀਤੇ ਜਾਂਦਿਆਂ ਨੂੰ ਕਿ ਹਾਂਜੀ, ਬੁੱਢੇ ਦਰਿਆ ਦੇ ਵਿੱਚ ਕੋਈ ਵੀ ਸੀਈਟੀਪੀ ਆਪਦਾ ਈਵਨ ਟਰੀਟਡ ਪਾਣੀ ਵੀ ਨਹੀਂ ਸਿੱਟ ਸਕਦਾ। ਔਰ ਇਹ ਸਭ ਕੁਝ ਹੋਣ ਦੇ ਬਾਵਜੂਦ, ਵਾਰ-ਵਾਰ ਆਰਡਰਸ ਹੋਣ ਦੇ ਬਾਵਜੂਦ, ਕਿਹੜੀ ਇੱਦਾਂ ਦੀ ਤਾਕਤ ਹੈ ਜਿਹੜੀ ਪੰਜਾਬ ਸਰਕਾਰ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਰੋਕਦੀ ਹੈ? ਔਰ ਕਾਰਵਾਈ ਪਿਛਲੇ ਦੀ ਕਰਨੀ ਅਲੱਗ ਗੱਲ ਹੈ, ਜਿਹੜਾ ਹੁਣ ਪਾਣੀ ਡਿੱਗ ਰਿਹਾ, ਹਰ ਰੋਜ਼ ਦਿਨ ਰਾਤ ਪਾਣੀ ਡਿੱਗ ਰਿਹਾ, ਉਹਨੂੰ ਵੀ ਨਹੀਂ ਰੋਕਿਆ ਜਾ ਰਿਹਾ। ਇਹ ਪਾਣੀ ਅੱਗੇ ਜਾ ਕੇ ਬੁੱਢੇ ਦਰਿਆ ਤੋਂ ਦੇ ਵਿੱਚ ਮਿਕਸ ਕਰਕੇ ਅੱਗੇ ਸਤਲੁਜ ਦੇ ਵਿੱਚ ਮਿਕਸ ਹੁੰਦਾ, ਉਹੀ ਨਹਿਰਾਂ ਦੇ ਰਾਹੀਂ ਸਾਰੇ ਰਾਜਸਥਾਨ ਔਰ ਦੱਖਣੀ ਮਾਲਵੇ ਦੇ ਵਿੱਚ ਪਹੁੰਚਦਾ ਕੀਤਾ ਜਾਂਦਾ, ਜਿਹਦੇ ਨਾਲ ਬਿਮਾਰੀਆਂ ਕੈਂਸਰ ਵਰਗੀਆਂ, ਹੈਪੇਟਾਈਟਸ ਬੀ ਵਗੈਰਾ, ਜਿਹਦੇ ਬਾਰੇ ਮੁੱਖ ਮੰਤਰੀ ਸਾਹਿਬ ਖੁਦ ਜਾ ਜਾ ਕੇ ਪਿੰਡਾਂ ਦੇ ਵਿੱਚ ਕਹਿੰਦੇ ਰਹੇ ਨੇ, ਉਹਦੇ ਬਾਰੇ ਕੁਛ ਅੱਜ ਕਾਰਵਾਈ ਕਰਨ ਨੂੰ ਤਿਆਰ ਨਹੀਂ। ਕਿਹੜੀ ਇੱਦਾਂ ਦੀ ਤਾਕਤ ਹੈ? ਕੀ ਕਾਰਪੋਰੇਟ ਇੰਨਾ ਜ਼ਿਆਦਾ ਪਾਵਰਫੁਲ ਹੋ ਚੁੱਕਿਆ ਕਿ ਕੋਰਟ ਦੇ ਆਰਡਰਾਂ ਨੂੰ ਵੀ ਪੰਜਾਬ ਸਰਕਾਰ ਇੰਪਲੀਮੈਂਟ ਨਹੀਂ ਕਰਵਾ ਪਾ ਰਹੀ, ਜਾਂ ਪੀਪੀਸੀਬੀ ਦੇ ਅਫਸਰਾਂ ਦੀ ਮਿਲੀ ਭੁਗਤ ਹੈ? ਜੇਕਰ ਪੰਜਾਬ ਸਰਕਾਰ ਪੀਪੀਸੀਬੀ ਦੇ ਅਫਸਰਾਂ ਦੇ ਉੱਤੇ ਕੰਟਰੋਲ ਨਹੀਂ ਹੈਗਾ, ਤਾਂ ਕਮ ਸੇ ਕਮ ਇਹਨਾਂ ਦੀਆਂ ਜਾਇਦਾਦਾਂ ਦਾ ਵੇਰਵਾ ਇਕੱਠਾ ਕਰਕੇ ਉਹਨਾਂ ਦੇ ਅਗੇਂਸਟ ਕਾਰਵਾਈ ਤਾਂ ਕਰੇ, ਅਫਸਰਾਂ ਦੇ ਅਗੇਂਸਟ।
ਮੈਂ ਐਡਵੋਕੇਟ ਸਰਬਜੀਤ ਸਿੰਘ, Ludhiana ਕੋਰਟ ਪ੍ਰੈਕਟਿਸ ਕਰਦਾ। ਅਸੀਂ ਇੱਥੇ ਪਤਾ ਕੀਤਾ ਤਾਂ ਸਾਨੂੰ ਪਤਾ ਲੱਗਿਆ ਵੀ ਪ- ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਤਿੰਨ ਪ੍ਰਾਈਵੇਟ ਕੰਪਲੇਂਟਸ ਸੀਟੀਪੀ ਵਗੈਰਾ, ਜਿਹੜੇ ਇੰਡਸਟਰੀਅਲ ਇਫਲੂਐਂਟ ਜਿਹੜਾ ਬੁੱਢੇ ਦਰਿਆ 'ਚ ਸੁੱਟਿਆ ਜਾ ਰਿਹਾ ਹੈ, ਇਲੀਗਲੀ ਪੋਲਿਊਸ਼ਨ ਕੀਤਾ ਜਾ ਰਿਹਾ, ਵਾਟਰ ਪੋਲਿਊਸ਼ਨ, ਉਹਦੇ ਰਿਗਾਰਡਿੰਗ ਉਹਨਾਂ ਦੇ ਡਾਇਰੈਕਟਰ ਐਟਸੈਟਰਾ ਤੇ ਕੰਪਲੇਂਟਸ ਫਾਈਲ ਕੀਤੀਆਂ, ਪ੍ਰਾਈਵੇਟ ਕੰਪਲੇਂਟ। ਬਟ ਉਹ 'ਚ ਜਿਹੜੀ ਸਪੀਡ ਨਾਲ ਕਾਰਵਾਈ ਹੋਣੀ ਚਾਹੀਦੀ ਸੀਗੀ, ਉਹ 'ਚ ਕੋਈ ਉਹਨਾਂ ਦੀ ਮਨਸ਼ਾ ਦਿਖਦੀ ਨਹੀਂ ਕਿ ਸਪੀਡਲੀ ਕਾਰਵਾਈ ਕਰਕੇ ਪੰਜਾਬ ਦੀ ਸ- ਜਨਤਾ ਜਿਹੜੀ, ਰਾਜਸਥਾਨ ਦੀ ਜਨਤਾ ਜਿਹੜੀ ਐਡੇ ਦੂਸ਼ਿਤ ਪਾਣੀ ਕਰਕੇ ਬਿਮਾਰ ਹੋ ਰਹੀ ਹੈ, ਉਹਨਾਂ ਦੇ ਘਰ ਸੱਥਰ ਵਿਛ ਰਹੇ ਹੈ, ਹਸਪੀਟਲਾਂ ਦੇ ਖਰਚੇ ਹੋ ਰਹੇ ਹੈ, ਉਸ 'ਤੇ ਕਾਰਵਾਈ ਕਰਨ ਦੀ ਕੋਈ ਉਹਨਾਂ ਦੀ ਫਾਸਟਲੀ ਮਨਸ਼ਾ ਹੋਵੇ, ਬਿਲਕੁਲ ਨਹੀਂ ਦਿਖ ਰਿਹਾ। ਉਹਨਾਂ ਦੀ ਐਵੀਡੈਂਸ ਦੇ ਮੌਕੇ ਨਿਕਲੇ ਜਾ ਰਹੇ, ਉਹ ਐਵੀਡੈਂਸ ਨਹੀਂ ਕਰਵਾ ਰਹੇ, ਅਵੋਇਡ ਕਰ ਰਹੇ ਹੈ। ਜਿਹੜੀਆਂ ਪ੍ਰੋਸੀਡਿੰਗ ਉਹਨਾਂ ਨੂੰ ਬਹੁਤ ਫਾਸਟ ਕਰਨੀਆਂ ਚਾਹੀਦੀਆਂ, ਉਹਨਾਂ ਨੂੰ ਅਵੋਇਡ, ਡਿਲੇ ਕਰ ਰਹੇ ਹੈ। ਜਿੱਥੋਂ ਇਹਨਾਂ ਦੀ ਮਨਸ਼ਾ ਪਤਾ ਲੱਗਦੀ ਹੈ ਕਿ ਇਹ ਲੋਕਾਂ ਦੇ, ਪਬਲਿਕ ਦੇ ਅੱਖਾਂ 'ਚ ਘੱਟਾ ਪਾਉਣ ਦੇ ਇਲਾਵਾ ਹੋਰ ਕੁਝ ਨਹੀਂ ਕਰ ਰਹੇ। ਇਹ ਨਹੀਂ, ਇਹਨਾਂ ਦੀ ਕੋਈ ਮਨਸ਼ਾ ਨਹੀਂ ਦਿਖਦੀ ਕਿ ਇਹ ਪੰਜਾਬ ਔਰ ਰਾਜਸਥਾਨ ਦੀ ਪਬਲਿਕ ਨੂੰ ਬਚਾਉਣ ਲਈ ਇਹ ਦੂਸ਼ਿਤ ਪਾਣੀ ਨਾਲ ਹੋਣ ਵਾਲੀ ਬਿਮਾਰੀਆਂ, ਜਿਹੜੀਆਂ ਕੈਂਸਰ ਤੱਕ ਦੀਆਂ ਭਿਆਨਕ ਜਾਨਲੇਵਾ ਬਿਮਾਰੀਆਂ ਹੈ, ਜਿਹਦਾ ਕੋਈ ਨਾਮ ਨਹੀਂ ਲੈਣਾ ਚਾਹੁੰਦਾ, ਉਹਦੀਆਂ ਬਿਮਾਰੀਆਂ ਤੋਂ ਵੀ ਇਹਨਾਂ ਨੂੰ, ਜਦੋਂ ਇਹ ਸਰਕਾਰ 'ਚ ਨਹੀਂ ਸੀਗੇ ਉਦੋਂ ਇਹ ਕਹਿੰਦੇ ਸੀ ਇਹ ਇਹ ਭਿਆਨਕ ਬਿਮਾਰੀਆਂ ਅਸੀਂ ਇਹਨਾਂ ਤੋਂ ਸਰਕਾਰ ਬ- ਜਨਤਾ ਨੂੰ ਬਚਾਵਾਂਗੇ। ਸਾਢੇ ਤਿੰਨ ਸਾਲ ਹੋ ਗਏ, ਇਹਨਾਂ ਦਾ ਕੋਈ ਐਕਟਿਵ ਔਰ ਇੰਟੈਂਸ਼ਨਲ ਐਕਸ਼ਨ ਨਹੀਂ ਦਿਖਦਾ ਜਿਹਦੇ ਨਾਲ ਇਹ ਮਨਸ਼ਾ ਹੋਵੇ ਕਿ ਬਹੁਤ ਛੇਤੀ ਉਸ ਤੇ ਕਾਰਵਾਈ ਕਰਨ, ਨੱਥ ਪਾਉਣ। ਸਗੋਂ ਜੇ ਪੀਏਸੀ ਦੇ ਮੈਂਬਰਸ ਕੋਈ ਐਕਸ਼ਨ ਲੈਂਦੇ ਆ, ਪੰਜਾਬ ਦੀ ਪਬਲਿਕ ਐਕਸ਼ਨ ਲੈਂਦੀ ਹੈ, ਤਾਂ ਉਹਨਾਂ ਨੂੰ ਫੜ ਫੜ ਕੇ ਉਹਨਾਂ ਦੀ ਗ੍ਰਿਫਤਾਰੀਆਂ ਕਰਨ ਦੀ ਕੋਸ਼ਿਸ਼ ਕਰਕੇ ਉਹਨਾਂ ਨੂੰ ਇਸ ਇਸ ਐਕਸ਼ਨ ਤੋਂ ਰੋਕ ਕੇ ਉਹਨਾਂ ਦੀ ਮਨਸ਼ਾ ਜਾ- ਬਿਲਕੁਲ ਜਗ ਜ਼ਾਹਰ ਹੈ ਕਿ ਉਹ ਮਾਫੀਆ ਜਿਹੜਾ ਪਾਣੀ ਨੂੰ ਦੂਸ਼ਿਤ ਕਰਦਾ ਹੈ ਉਹਦੇ ਨਾਲ ਹੈ, ਨਾ ਕਿ ਪੰਜਾਬ ਨੂੰ ਬਚਾਉਣ ਵਾਲੇ ਦੇ ਨਾਲ। Thank you.